ਜੀ, ਮੇਰਾ ਹਸਬੈਂਡ ਕਿਸੇ ਜਨਾਨੀ ਨਾਲ ਰਹਿ ਰਿਹਾ ਸੀ, ਭਈਆ ਰਾਣੀ ਨਾਲ ਰਹਿੰਦਾ ਪਿਆ, ਇਨਲੀਗਲ ਰਹਿੰਦਾ ਪਿਆ ਉਹਦੇ ਨਾਲ। 24 ਇਹ ਸ਼ਿਮਲਾਪੁਰੀ।
ਕਿਹੜਾ ਇਲਾਕਾ?
ਅੱਛਾ।
ਸ਼ਿਮਲਾਪੁਰੀ ਰਹਿੰਦਾ ਪਿਆ। ਰੰਗੇ ਹੱਥ ਫੜਿਆ ਇਹਨਾਂ ਨੂੰ। ਅੱਗੇ ਵੀ ਦੋ ਵਾਰੀ ਫੜਿਆ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪਈ। ਹੁਣ ਤੀਜੀ ਵਾਰੀ ਫੇਰ ਫੜਿਆ ਹੈਗਾ ਇਹਨਾਂ ਨੂੰ। 24 ਸਾਲ ਮੇਰੇ ਵਿਆਹ ਨੂੰ ਹੋ ਗਏ, ਘਰੇ ਕੋਈ ਖਰਚਾ ਨਹੀਂ ਦਿੰਦਾ, ਕੁਛ ਨਹੀਂ ਹੈ। ਤੇ ਹਾਂਜੀ, ਚਾਰ ਬੱਚੇ ਆ ਮੇਰੇ, ਦੋ ਬੱਚੇ, ਦੋ ਕੁੜੀਆਂ, ਦੋ ਮੁੰਡੇ ਹੈਗੇ, ਵੱਡੇ ਆ ਬੱਚੇ।
ਤੁਹਾਡੇ ਕੋਈ ਬੱਚੇ ਵੀ ਹੈਗੇ? ਇਹ ਕਦੋਂ ਤੋਂ ਰਹਿ ਰਹੇ ਇਹਨਾਂ ਨਾਲ?
ਇਹ ਇਹਦੇ ਨਾਲ 11 ਮਹੀਨੇ ਤੋਂ ਰਹਿ ਰਿਹਾ ਹੈ।
ਮਤਲਬ 11 ਮਹੀਨੇ ਤੋਂ ਇਹਨਾਂ ਦੇ ਸੰਪਰਕ 'ਚ ਆ।
ਹਾਂਜੀ।
ਤੇ ਅੱਜ ਕੀ ਮਾਮਲਾ ਹੋਇਆ?
ਕੀ ਮੰਗ ਕਰ
ਅੱਜ ਇਹਨਾਂ ਨੂੰ ਰੰਗੇ ਹੱਥ ਫੜਿਆ ਆਪਾਂ ਇਹਨਾਂ ਨੂੰ ਦੋਨਾਂ ਨੂੰ। ਪੁਲਿਸ ਮੌਕੇ ਤੇ ਆਈ ਹੈਗੀ, ਪੁਲਿਸ ਲੈ ਕੇ ਆਈ ਹੈਗੀ ਇਹਨਾਂ ਨੂੰ ਉੱਤੇ।
ਮੰਗ ਕੀ ਕਰਦੇ?
ਮੰਗ ਇਹੀ ਕਰਦੇ ਹੈਗੇ ਕਿ ਮੈਨੂੰ ਮੇਰੇ ਬੱਚੇ ਹੈਗੇ ਚਾਰ, ਮੈਨੂੰ ਖਰਚਾ ਚਾਹੀਦਾ ਹੈਗਾ। ਦੇਖੋ, ਜੇ ਉਹਦੇ ਨਾਲ ਰਹਿਣਾ ਨੇ ਉਹਦੇ ਨਾਲ ਰਵੇ, ਮੇਰੇ ਨਾਲ ਸਹੀ ਤਰੀਕੇ ਡਿਵੋਰਸ ਕਰੇ ਤੇ ਮੇਰੇ ਨਾਲ ਮੈਨੂੰ ਖਰਚਾ ਦੇਵੇ, ਮੈਨੂੰ ਮੇਰੇ ਬੱਚਿਆਂ ਦਾ। ਠੀਕ ਹੈ।
ਇਹ ਨਾ ਸਾਨੂੰ ਗਲੀ ਨੰਬਰ 18 ਮੁਹੱਲਾ ਫਤਿਹ ਸਿੰਘ ਨਗਰ ਤੋਂ ਇੱਕ ਮਾਮਲਾ, ਜਨਾਨੀਆਂ ਸਾਡੇ ਕੋਲ ਆਈ ਨੇ। ਉਹਨੇ ਦੱਸਿਆ ਵੀ ਜਿਹੜਾ ਮੇਰੇ ਘਰ ਵਾਲਾ ਵਿਜੇ ਕੁਮਾਰ ਆ, ਉਹ ਕੋਈ ਹੋਰ ਜਨਾਨੀ ਦੇ ਰਿਲੇਸ਼ਨ ਵਿੱਚ ਰਹਿੰਦਾ ਵਾ। ਜਿਹੜੀ ਉਹਦੇ ਨਾਲ ਰਿਲੇਸ਼ਨ ਰਹਿੰਦੀ ਆ, ਉਹਦਾ ਨਾਮ ਸੁਮਨ ਆ, ਉਹਦੇ ਤਿੰਨ ਬੱਚੇ ਨੇ। ਜਿਹੜਾ ਵਿਜੇ ਕੁਮਾਰ ਆ, ਉਹਦੇ ਚਾਰ ਬੱਚੇ ਨੇ। ਇਹ ਹੁਣ ਦੋਨੇ ਪਾਰਟੀਆਂ ਬੁਲਾਈਆਂ ਨੇ, ਬਾਅਦ ਤਫਤੀਸ਼ ਜੋ ਹੋਊਗਾ ਉਹ ਸਾਹਮਣੇ ਲਿਆਂਦਾ ਜਾਊਗਾ।
ਜੀ, ਮੇਰਾ ਹਸਬੈਂਡ ਕਿਸੇ ਜਨਾਨੀ ਨਾਲ ਰਹਿ ਰਿਹਾ ਸੀ, ਭਈਆ ਰਾਣੀ ਨਾਲ ਰਹਿੰਦਾ ਪਿਆ, ਇਨਲੀਗਲ ਰਹਿੰਦਾ ਪਿਆ ਉਹਦੇ ਨਾਲ। 24 ਇਹ ਸ਼ਿਮਲਾਪੁਰੀ।
ਕਿਹੜਾ ਇਲਾਕਾ?
ਅੱਛਾ।
ਸ਼ਿਮਲਾਪੁਰੀ ਰਹਿੰਦਾ ਪਿਆ। ਰੰਗੇ ਹੱਥ ਫੜਿਆ ਇਹਨਾਂ ਨੂੰ। ਅੱਗੇ ਵੀ ਦੋ ਵਾਰੀ ਫੜਿਆ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪਈ। ਹੁਣ ਤੀਜੀ ਵਾਰੀ ਫੇਰ ਫੜਿਆ ਹੈਗਾ ਇਹਨਾਂ ਨੂੰ। 24 ਸਾਲ ਮੇਰੇ ਵਿਆਹ ਨੂੰ ਹੋ ਗਏ, ਘਰੇ ਕੋਈ ਖਰਚਾ ਨਹੀਂ ਦਿੰਦਾ, ਕੁਛ ਨਹੀਂ ਹੈ। ਤੇ ਹਾਂਜੀ, ਚਾਰ ਬੱਚੇ ਆ ਮੇਰੇ, ਦੋ ਬੱਚੇ, ਦੋ ਕੁੜੀਆਂ, ਦੋ ਮੁੰਡੇ ਹੈਗੇ, ਵੱਡੇ ਆ ਬੱਚੇ।
ਤੁਹਾਡੇ ਕੋਈ ਬੱਚੇ ਵੀ ਹੈਗੇ? ਇਹ ਕਦੋਂ ਤੋਂ ਰਹਿ ਰਹੇ ਇਹਨਾਂ ਨਾਲ?
ਇਹ ਇਹਦੇ ਨਾਲ 11 ਮਹੀਨੇ ਤੋਂ ਰਹਿ ਰਿਹਾ ਹੈ।
ਮਤਲਬ 11 ਮਹੀਨੇ ਤੋਂ ਇਹਨਾਂ ਦੇ ਸੰਪਰਕ 'ਚ ਆ।
ਹਾਂਜੀ।
ਤੇ ਅੱਜ ਕੀ ਮਾਮਲਾ ਹੋਇਆ?
ਕੀ ਮੰਗ ਕਰ
ਅੱਜ ਇਹਨਾਂ ਨੂੰ ਰੰਗੇ ਹੱਥ ਫੜਿਆ ਆਪਾਂ ਇਹਨਾਂ ਨੂੰ ਦੋਨਾਂ ਨੂੰ। ਪੁਲਿਸ ਮੌਕੇ ਤੇ ਆਈ ਹੈਗੀ, ਪੁਲਿਸ ਲੈ ਕੇ ਆਈ ਹੈਗੀ ਇਹਨਾਂ ਨੂੰ ਉੱਤੇ।
ਮੰਗ ਕੀ ਕਰਦੇ?
ਮੰਗ ਇਹੀ ਕਰਦੇ ਹੈਗੇ ਕਿ ਮੈਨੂੰ ਮੇਰੇ ਬੱਚੇ ਹੈਗੇ ਚਾਰ, ਮੈਨੂੰ ਖਰਚਾ ਚਾਹੀਦਾ ਹੈਗਾ। ਦੇਖੋ, ਜੇ ਉਹਦੇ ਨਾਲ ਰਹਿਣਾ ਨੇ ਉਹਦੇ ਨਾਲ ਰਵੇ, ਮੇਰੇ ਨਾਲ ਸਹੀ ਤਰੀਕੇ ਡਿਵੋਰਸ ਕਰੇ ਤੇ ਮੇਰੇ ਨਾਲ ਮੈਨੂੰ ਖਰਚਾ ਦੇਵੇ, ਮੈਨੂੰ ਮੇਰੇ ਬੱਚਿਆਂ ਦਾ। ਠੀਕ ਹੈ।
ਇਹ ਨਾ ਸਾਨੂੰ ਗਲੀ ਨੰਬਰ 18 ਮੁਹੱਲਾ ਫਤਿਹ ਸਿੰਘ ਨਗਰ ਤੋਂ ਇੱਕ ਮਾਮਲਾ, ਜਨਾਨੀਆਂ ਸਾਡੇ ਕੋਲ ਆਈ ਨੇ। ਉਹਨੇ ਦੱਸਿਆ ਵੀ ਜਿਹੜਾ ਮੇਰੇ ਘਰ ਵਾਲਾ ਵਿਜੇ ਕੁਮਾਰ ਆ, ਉਹ ਕੋਈ ਹੋਰ ਜਨਾਨੀ ਦੇ ਰਿਲੇਸ਼ਨ ਵਿੱਚ ਰਹਿੰਦਾ ਵਾ। ਜਿਹੜੀ ਉਹਦੇ ਨਾਲ ਰਿਲੇਸ਼ਨ ਰਹਿੰਦੀ ਆ, ਉਹਦਾ ਨਾਮ ਸੁਮਨ ਆ, ਉਹਦੇ ਤਿੰਨ ਬੱਚੇ ਨੇ। ਜਿਹੜਾ ਵਿਜੇ ਕੁਮਾਰ ਆ, ਉਹਦੇ ਚਾਰ ਬੱਚੇ ਨੇ। ਇਹ ਹੁਣ ਦੋਨੇ ਪਾਰਟੀਆਂ ਬੁਲਾਈਆਂ ਨੇ, ਬਾਅਦ ਤਫਤੀਸ਼ ਜੋ ਹੋਊਗਾ ਉਹ ਸਾਹਮਣੇ ਲਿਆਂਦਾ ਜਾਊਗਾ।
ਜੀ, ਮੇਰਾ ਹਸਬੈਂਡ ਕਿਸੇ ਜਨਾਨੀ ਨਾਲ ਰਹਿ ਰਿਹਾ ਸੀ, ਭਈਆ ਰਾਣੀ ਨਾਲ ਰਹਿੰਦਾ ਪਿਆ, ਇਨਲੀਗਲ ਰਹਿੰਦਾ ਪਿਆ ਉਹਦੇ ਨਾਲ। 24 ਇਹ ਸ਼ਿਮਲਾਪੁਰੀ।
ਕਿਹੜਾ ਇਲਾਕਾ?
ਅੱਛਾ।
ਸ਼ਿਮਲਾਪੁਰੀ ਰਹਿੰਦਾ ਪਿਆ। ਰੰਗੇ ਹੱਥ ਫੜਿਆ ਇਹਨਾਂ ਨੂੰ। ਅੱਗੇ ਵੀ ਦੋ ਵਾਰੀ ਫੜਿਆ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪਈ। ਹੁਣ ਤੀਜੀ ਵਾਰੀ ਫੇਰ ਫੜਿਆ ਹੈਗਾ ਇਹਨਾਂ ਨੂੰ। 24 ਸਾਲ ਮੇਰੇ ਵਿਆਹ ਨੂੰ ਹੋ ਗਏ, ਘਰੇ ਕੋਈ ਖਰਚਾ ਨਹੀਂ ਦਿੰਦਾ, ਕੁਛ ਨਹੀਂ ਹੈ। ਤੇ ਹਾਂਜੀ, ਚਾਰ ਬੱਚੇ ਆ ਮੇਰੇ, ਦੋ ਬੱਚੇ, ਦੋ ਕੁੜੀਆਂ, ਦੋ ਮੁੰਡੇ ਹੈਗੇ, ਵੱਡੇ ਆ ਬੱਚੇ।
ਤੁਹਾਡੇ ਕੋਈ ਬੱਚੇ ਵੀ ਹੈਗੇ? ਇਹ ਕਦੋਂ ਤੋਂ ਰਹਿ ਰਹੇ ਇਹਨਾਂ ਨਾਲ?
ਇਹ ਇਹਦੇ ਨਾਲ 11 ਮਹੀਨੇ ਤੋਂ ਰਹਿ ਰਿਹਾ ਹੈ।
ਮਤਲਬ 11 ਮਹੀਨੇ ਤੋਂ ਇਹਨਾਂ ਦੇ ਸੰਪਰਕ 'ਚ ਆ।
ਹਾਂਜੀ।
ਤੇ ਅੱਜ ਕੀ ਮਾਮਲਾ ਹੋਇਆ?
ਕੀ ਮੰਗ ਕਰ
ਅੱਜ ਇਹਨਾਂ ਨੂੰ ਰੰਗੇ ਹੱਥ ਫੜਿਆ ਆਪਾਂ ਇਹਨਾਂ ਨੂੰ ਦੋਨਾਂ ਨੂੰ। ਪੁਲਿਸ ਮੌਕੇ ਤੇ ਆਈ ਹੈਗੀ, ਪੁਲਿਸ ਲੈ ਕੇ ਆਈ ਹੈਗੀ ਇਹਨਾਂ ਨੂੰ ਉੱਤੇ।
ਮੰਗ ਕੀ ਕਰਦੇ?
ਮੰਗ ਇਹੀ ਕਰਦੇ ਹੈਗੇ ਕਿ ਮੈਨੂੰ ਮੇਰੇ ਬੱਚੇ ਹੈਗੇ ਚਾਰ, ਮੈਨੂੰ ਖਰਚਾ ਚਾਹੀਦਾ ਹੈਗਾ। ਦੇਖੋ, ਜੇ ਉਹਦੇ ਨਾਲ ਰਹਿਣਾ ਨੇ ਉਹਦੇ ਨਾਲ ਰਵੇ, ਮੇਰੇ ਨਾਲ ਸਹੀ ਤਰੀਕੇ ਡਿਵੋਰਸ ਕਰੇ ਤੇ ਮੇਰੇ ਨਾਲ ਮੈਨੂੰ ਖਰਚਾ ਦੇਵੇ, ਮੈਨੂੰ ਮੇਰੇ ਬੱਚਿਆਂ ਦਾ। ਠੀਕ ਹੈ।
ਇਹ ਨਾ ਸਾਨੂੰ ਗਲੀ ਨੰਬਰ 18 ਮੁਹੱਲਾ ਫਤਿਹ ਸਿੰਘ ਨਗਰ ਤੋਂ ਇੱਕ ਮਾਮਲਾ ਜਨਾਨੀਆਂ ਸਾਡੇ ਕੋਲ ਆਈ ਨੇ, ਉਹਨੇ ਦੱਸਿਆ ਵੀ ਜਿਹੜਾ ਮੇਰੇ ਘਰ ਵਾਲਾ ਵਿਜੇ ਕੁਮਾਰ ਆ, ਉਹ ਕੋਈ ਹੋਰ ਜਨਾਨੀ ਦੇ ਰਿਲੇਸ਼ਨ ਵਿੱਚ ਰਹਿੰਦਾ ਵਾ। ਜਿਹੜੀ ਉਹਦੇ ਨਾਲ ਰਿਲੇਸ਼ਨ ਰਹਿੰਦੀ ਆ, ਉਹਦਾ ਨਾਮ ਸੁਮਨ ਆ, ਉਹਦੇ ਤਿੰਨ ਬੱਚੇ ਨੇ। ਜਿਹੜਾ ਵਿਜੇ ਕੁਮਾਰ ਆ, ਉਹਦੇ ਚਾਰ ਬੱਚੇ ਨੇ। ਇਹ ਹੁਣ ਦੋਨੇ ਪਾਰਟੀਆਂ ਬੁਲਾਈਆਂ ਨੇ, ਬਾਅਦ ਤਫਤੀਸ਼ ਜੋ ਹੋਊਗਾ ਉਹ ਸਾਹਮਣੇ ਲਿਆਂਦਾ ਜਾਊਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।